ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਯਮੀ ਯਮੀ ਦਹੀਂ ਭੱਲੇ ਬਣਾਵਾਂਗੇ। ਜੋ ਦਹੀਂ ਭੱਲੇ ਆਪਾਂ ਬਾਜ਼ਾਰ ਦੇ ਵਿੱਚ ਕਾਫੀ ਮਹਿੰਗੇ ਖਾ ਕੇ ਆਉਣੇ ਆ ਜੀ, ਅੱਜ ਉਹੀ ਦਹੀਂ ਭੱਲਿਆਂ ਨੂੰ ਆਪਾਂ ਘਰ ਦੇ ਵਿੱਚ ਬਹੁਤ ਘੱਟ ਖਰਚੇ ਦੇ ਵਿੱਚ ਬਣਾਵਾਂਗੇ। ਉਸ ਦੇ ਲਈ ਮੈਂ ਇੱਕ ਕੌਲੀ ਬੂੰਦੀ ਲਈ ਹੈ। ਇੱਥੇ ਮੈਂ ਇੱਕ ਕੌਲੀ ਬੂੰਦੀ ਲਈ ਹੈ, ਬੂੰਦੀ ਨੂੰ ਪੀਸ ਲਵਾਂਗੇ। ਅੱਜ ਆਪਾਂ ਦਹੀਂ ਭੱਲਿਆਂ ਨੂੰ ਘੱਟ ਇੰਗਰੀਡੀਅੰਟਸ ਨਾਲ ਤੇ ਬਿਨਾਂ ਗੈਸ ਚਲਾਏ ਤੋਂ ਬਣਾਵਾਂਗੇ ਜੀ। ਹੁਣ ਇਸ ਤਰੀਕੇ ਨਾਲ ਬੂੰਦੀ ਪੀਸ ਕੇ ਤਿਆਰ ਹੈ ਜੀ। ਆਪਾਂ ਬੂੰਦੀ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਵਾਂਗੇ। ਮੈਂ ਇੱਥੇ ਇੱਕ ਕੌਲੀ ਬੂੰਦੀ ਲਈ ਹੈ ਜੀ। ਆਪਾਂ ਬੂੰਦੀ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਵੀਡੀਓ ਨੂੰ। ਬੂੰਦੀ ਬਿਲਕੁਲ ਬਰੀਕ ਪਿਸ ਚੁੱਕੀ ਹੈ ਜੀ। ਹੁਣ ਆਪਾਂ ਸਾਰੀ ਬੂੰਦੀ ਨੂੰ ਬਾਉਲ ਦੇ ਵਿੱਚ ਕੱਢ ਲਵਾਂਗੇ। ਹੁਣ ਆਪਾਂ ਬੂੰਦੀ ਦੇ ਵਿੱਚ ਅੱਧੀ ਕੁ ਕੌਲੀ ਪਤਲਾ ਦਹੀਂ ਪਾਵਾਂਗੇ। ਦਹੀਂ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂ ਇੱਥੇ ਇੱਕ ਕੌਲੀ ਪਤਲਾ ਕੀਤਾ ਹੋਇਆ ਦਹੀਂ ਲਿਆ ਹੈ ਜੀ, ਪਰ ਉਸ ਦੇ ਵਿੱਚ ਮੈਂ ਅੱਧੀ ਕੁ ਕੌਲੀ ਪਾਈ ਹੈ ਦਹੀਂ ਦੀ। ਪਰ ਆਪਾਂ ਦਹੀਂ ਓਨਾ ਕੁ ਪਾਵਾਂਗੇ ਜੀ ਜਿੰਨੇ ਕੁ ਦਹੀਂ ਦੇ ਵਿੱਚ ਬੂੰਦੀ ਚੰਗੀ ਤਰ੍ਹਾਂ ਭਿੱਜ ਸਕੇ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਬੂੰਦੀ ਨੂੰ। ਇਸ ਤਰੀਕੇ ਨਾਲ ਦਹੀਂ ਦੇ ਵਿੱਚ ਬੂੰਦੀ ਨੂੰ ਭਿਉਣ ਦੇ ਨਾਲ ਬੂੰਦੀ ਸੌਫਟ ਹੋ ਜਾਏਗੀ ਤੇ ਬੂੰਦੀ ਫੁੱਲ ਵੀ ਜਾਏਗੀ। ਇਸ ਦੇ ਲਈ ਆਪਾਂ ਦਹੀਂ ਦੇ ਵਿੱਚ ਭਿਉਂ ਕੇ ਰੱਖਾਂਗੇ ਬੂੰਦੀ ਨੂੰ। ਤੇ ਹੁਣ ਆਪਾਂ ਬੂੰਦੀ ਨੂੰ 10 ਕੁ ਮਿੰਟਾਂ ਦੇ ਲਈ ਢੱਕ ਕੇ ਰੱਖ ਦੇਵਾਂਗੇ। 10 ਮਿੰਟਾਂ ਬਾਅਦ ਇਸ ਤਰੀਕੇ ਦੀ ਹੋ ਚੁੱਕੀ ਹੈ ਬੂੰਦੀ। ਉਨੀ ਦੇਰ ਦੇ ਵਿੱਚ ਮੈਂ ਹਰੀ ਚਟਨੀ ਤਿਆਰ ਕਰ ਲਈ ਸੀ ਜੀ, ਉਸ ਦੀ ਵੀਡੀਓ ਅਸੀਂ ਆਪਣੇ ਚੈਨਲ ਤੇ ਪਾ ਰੱਖੀ ਹੈ, ਤੁਸੀਂ ਦੇਖ ਸਕਦੇ ਹੋ ਵੀਡੀਓ। ਹੁਣ ਇੱਥੇ ਮੈਂ ਇੱਕ ਕੌਲੀ ਗਾੜਾ ਦਹੀਂ ਲਿਆ ਹੈ, ਦਹੀਂ ਨੂੰ ਆਪਾਂ ਛਾਣ ਲਵਾਂਗੇ। ਚਮਚ ਨਾਲ ਥੋੜ੍ਹਾ ਥੋੜ੍ਹਾ ਦਹੀਂ ਪਾਵਾਂਗੇ ਤੇ ਛਾਣ ਲਵਾਂਗੇ। ਦਹੀਂ ਇੱਕਸਾਰ ਰਹੇ, ਇਸ ਦੇ ਲਈ ਆਪਾਂ ਦਹੀਂ ਨੂੰ ਛਾਣ ਲਵਾਂਗੇ। ਇਹ ਇੱਕ ਕੌਲੀ ਗਾੜਾ ਦਹੀਂ ਲਿਆ ਹੈ ਜੀ ਮੈਂ। ਇੱਥੇ ਮੈਂ ਫਰੈਸ਼ ਗਾੜਾ ਗਾੜਾ ਦਹੀਂ ਲਿਆ ਹੈ ਜੀ। ਹੁਣ ਮੈਂ ਇਸੇ ਤਰੀਕੇ ਨਾਲ ਹੀ ਸਾਰੇ ਦਹੀਂ ਨੂੰ ਛਾਣ ਲਵਾਂਗੀ। ਜੇ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ।
ਹੁਣ ਇਸ ਤਰੀਕੇ ਨਾਲ ਮੈਂ ਸਾਰੇ ਦਹੀਂ ਨੂੰ ਛਾਣ ਲਵਾਂਗੀ। ਹੁਣ ਮੈਂ ਸਾਰੇ ਦਹੀਂ ਨੂੰ ਛਾਣ ਲਿਆ ਹੈ। ਹੁਣ ਆਪਾਂ ਦਹੀਂ ਦੇ ਵਿੱਚ 2 ਚਮਚ ਪੀਸੀ ਹੋਈ ਖੰਡ ਪਾਵਾਂਗੇ। ਖੰਡ ਆਪਾਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਹਾਂ ਜੀ, ਜਿੰਨਾ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਜੇਕਰ ਆਪਾਂ ਦਹੀਂ ਦੇ ਵਿੱਚ ਪੀਸੀ ਹੋਈ ਖੰਡ ਪਾਵਾਂਗੇ ਤੇ ਇਹ ਖੰਡ ਜਲਦੀ ਘੁਲ ਜੇਗੀ ਜੀ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਹੁਣ ਆਪਣਾ ਗਾੜਾ ਜਿਹਾ ਦਹੀਂ ਤਿਆਰ ਹੈ ਜੀ। ਹੁਣ ਦਹੀਂ ਤਿਆਰ ਹੈ ਜੀ, ਆਪਾਂ ਭੱਲੇ ਬਣਾ ਲਵਾਂਗੇ। ਦੇਖੋ ਜੀ, ਜੋ ਆਪਾਂ ਬੂੰਦੀ ਭਿਉਂ ਕੇ ਰੱਖੀ ਸੀ, ਉਹ ਬੂੰਦੀ ਚੰਗੀ ਤਰ੍ਹਾਂ ਫੁੱਲ ਚੁੱਕੀ ਹੈ। ਤੇ ਹੁਣ ਆਪਾਂ ਇਸ ਤੇ ਗੋਲ-ਗੋਲ ਬਾਲਸ ਬਣਾ ਲਵਾਂਗੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਸਾਰੇ ਭੱਲੇ ਤਿਆਰ ਕਰ ਲਵਾਂਗੇ। ਹੁਣ ਆਪਾਂ ਇਸੇ ਤਰੀਕੇ ਨਾਲ ਹੋਰ ਵੀ ਤਿਆਰ ਕਰ ਲਵਾਂਗੇ। ਇਹਨਾਂ ਦਹੀਂ ਭੱਲਿਆਂ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੋਈ ਗੈਸ ਚਲਾਉਣ ਦੀ ਜ਼ਰੂਰਤ ਨਹੀਂ ਹੈ ਜੀ, ਕੋਈ ਬੇਕਿੰਗ ਪਾਊਡਰ ਦੀ ਜ਼ਰੂਰਤ ਨਹੀਂ ਹੈ। ਇਸ ਨੂੰ ਬਣਾਉਣ ਤੇ ਜ਼ਿਆਦਾ ਇੰਗਰੀਡੀਅੰਟਸ ਵੀ ਨਹੀਂ ਲੱਗਦੇ। ਜਦੋਂ ਵੀ ਆਪਣਾ ਮਨ ਕਰੇ ਤਾਂ ਆਪਾਂ ਇਸ ਤਰੀਕੇ ਦੇ ਦਹੀਂ ਭੱਲੇ ਘਰ ਵਿੱਚ ਬਣਾ ਕੇ ਖਾ ਸਕਦੇ ਹਾਂ ਜੀ। ਇਹ ਦਹੀਂ ਭੱਲੇ ਬਹੁਤ ਜਲਦੀ ਬਣ ਕੇ ਤਿਆਰ ਹੁੰਦੇ ਨੇ ਜੀ। ਆਪਾਂ ਇਸ ਦਹੀਂ ਭੱਲਿਆਂ ਨੂੰ ਬਹੁਤ ਹੀ ਘੱਟ ਇੰਗਰੀਡੀਅੰਟਸ ਨਾਲ ਬਣਾ ਕੇ ਤਿਆਰ ਕਰਾਂਗੇ। ਇੱਕ ਕੌਲੀ ਬੂੰਦੀ ਵਿੱਚੋਂ ਆਪਾਂ 5 ਦਹੀਂ ਭੱਲੇ ਬਣਾ ਕੇ ਤਿਆਰ ਕਰਾਂਗੇ ਜੀ। ਇਸ ਵਿੱਚੋਂ 5 ਜਣਿਆਂ ਲਈ ਦਹੀਂ ਭੱਲੇ ਬਣ ਕੇ ਤਿਆਰ ਹੋਣਗੇ। ਤੁਸੀਂ ਵੀ ਇਸ ਤਰੀਕੇ ਨਾਲ ਦਹੀਂ ਭੱਲੇ ਬਣਾ ਕੇ ਦੇਖਿਓ ਜੀ, ਇਹ ਬਹੁਤ ਟੇਸਟੀ ਬਣ ਕੇ ਤਿਆਰ ਹੋਣਗੇ। ਇਹ ਦਹੀਂ ਭੱਲੇ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਨੇ ਜੀ।
ਹੁਣ ਮੈਂ ਇਸ ਤਰੀਕੇ ਨਾਲ ਸਾਰੇ ਭੱਲੇ ਤਿਆਰ ਕਰ ਲਵਾਂਗੀ। ਹੁਣ ਆਪਾਂ ਸਾਰੇ ਦਹੀਂ ਭੱਲਿਆਂ ਨੂੰ ਤਿਆਰ ਕਰ ਲਵਾਂਗੇ। ਹੁਣ ਆਪਾਂ ਇਹਨਾਂ ਨੂੰ ਪਲੇਟ ਵਿੱਚ ਸਰਵ ਕਰਕੇ ਦਹੀਂ ਭੱਲੇ ਬਣਾ ਲਵਾਂਗੇ। ਜੋ ਆਪਾਂ ਦਹੀਂ ਤਿਆਰ ਕਰਕੇ ਰੱਖਿਆ ਸੀ, ਉਹ ਦਹੀਂ ਪਾਵਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਭੱਲਿਆਂ ਉੱਪਰ ਦਹੀਂ ਪਾਵਾਂਗੇ। ਕਾਫੀ ਸਾਰੀ ਠੰਡੀ ਠੰਡੀ ਦਹੀਂ ਪਾਵਾਂਗੇ। ਹਰੀ ਚਟਨੀ ਪਾਵਾਂਗੇ। ਹਰੀ ਚਟਨੀ ਪਾਉਣ ਤੋਂ ਬਾਅਦ ਖੱਟੀ ਮਿੱਠੀ ਚਟਨੀ ਪਾਵਾਂਗੇ। ਖੱਟਾ ਮਿੱਠਾ ਵਧੀਆ ਟੇਸਟ ਆ, ਇਸ ਦੇ ਲਈ ਆਪਾਂ ਸੌਸ ਜ਼ਿਆਦਾ ਪਾਵਾਂਗੇ। ਫਿਰ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ। ਅੱਧਾ ਛੋਟਾ ਚਮਚ ਚਾਟ ਮਸਾਲਾ ਪਾਵਾਂਗੇ। ਇੱਕ ਛੋਟਾ ਚਮਚ ਅਮਚੂਰ ਪਾਊਡਰ ਪਾਵਾਂਗੇ। ਹੁਣ ਇੱਕ ਛੋਟਾ ਚਮਚ ਦਹੀਂ ਭੱਲੇ ਵਾਲਾ ਸਪੈਸ਼ਲ ਮਸਾਲਾ ਪਾਵਾਂਗੇ। ਇਹ ਦਹੀਂ ਭੱਲੇ ਵਾਲਾ ਸਪੈਸ਼ਲ ਮਸਾਲਾ ਹੈ ਜੀ। ਹੁਣ ਉੱਪਰੋਂ ਥੋੜ੍ਹੀ ਜਿਹੀ ਗ੍ਰੀਨ ਸੌਸ ਪਾਵਾਂਗੇ। ਖੱਟੀ ਮਿੱਠੀ ਚਟਨੀ ਪਾਵਾਂਗੇ ਥੋੜ੍ਹੀ ਜਿਹੀ। ਐਕਸਟਰਾ ਚਟਪਟਾ ਕਰਨ ਦੇ ਲਈ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਚਟਨੀ ਪਾਵਾਂਗੇ। ਇਸ ਤਰੀਕੇ ਨਾਲ ਆਪਣੇ ਟੇਸਟੀ ਜਿਹੇ ਦਹੀਂ ਭੱਲੇ ਬਣ ਕੇ ਤਿਆਰ ਨੇ। ਇਸ ਤਰੀਕੇ ਨਾਲ ਮੈਂ ਕਾਫੀ ਸਾਰੇ ਦਹੀਂ ਭੱਲੇ ਹੋਰ ਵੀ ਤਿਆਰ ਕਰ ਲਏ ਨੇ। ਇੱਕ ਚਮਚ ਚਾਟ ਮਸਾਲਾ ਪਾਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।